8/7/2025 ਨੂੰ ਇੱਕ ਭਾਗੀ ਬੰਦਰ ਪਿੰਡ ਹੈ, ਥਾਣਾ ਤਲਵੰਡੀ 'ਚ ਪੈਂਦਾ। ਇੱਥੋਂ ਇੱਕ ਵਿਅਕਤੀ ਜਿਹੜਾ ਗੁਰਸੇਵਕ ਸਿੰਘ ਉਰਫ ਗੱਗੂ ਜਿਹੜਾ ਘਰੋਂ ਚਲਾ ਗਿਆ ਸੀਗਾ ਤੇ ਜਿਹਦੀ ਗੁੰਮਸ਼ੁਦਗੀ ਦੀ ਜਿਹੜੀ ਸਾਨੂੰ ਇਤਲਾਹ ਜਿਹੜੀ ਥਾਣਾ ਤਲਵੰਡੀ ਇਹਦੇ ਘਰਦਿਆਂ ਨੇ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਹੈ ਮਿਤੀ 13/7/25 ਨੂੰ ਇੱਕ ਜਿਹੜੀ ਡੈੱਡ ਬੋਡੀ ਸੰਗਤ ਥਾਣੇ ਦੇ ਵਿੱਚ ਬਰਾਮਦ ਹੋਈ ਸੀਗੀ, ਜਿਹੜੀ ਕਿ ਅਣਪਛਾਤੀ ਸੀ, ਜਿਹਨੂੰ 72 ਘੰਟੇ ਰੱਖ ਕੇ ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਕੇ ਤੇ ਉਹਦੇ ਸੰਬੰਧੀ ਇਤਲਾਹ ਕਰਨ ਤੇ ਉਹਦੇ ਵਾਰਸਾਂ ਨੇ ਉਹਨੂੰ ਪਹਿਚਾਣ ਕੇ ਜਿਹੜੇ ਉਹ ਜਿਹੜਾ ਫਿਰ ਉਹਨਾਂ ਨੇ ਇਤਲਾਹ ਕੀਤੀ ਸੀਗੀ ਪੁਲਿਸ ਨੂੰ ਵੀ ਇਹ ਸਾਡੇ ਗੁਰਸੇਵਕ ਸਿੰਘ ਉਰਫ ਗੱਗੂ ਦੀ ਜਿਹੜੀ ਡੈੱਡ ਬੋਡੀ ਹੈ, ਜਿਸ ਦੇ ਬੇਸ ਤੇ ਕਿਉਂਕਿ ਉਹ ਸਾਡੇ ਕੋਲ ਉਹਦੀ ਮੁੱਢਲੀ ਇਤਲਾਹ ਸੀਗੀ ਦਰਜ ਗੁੰਮਸ਼ੁਦਗੀ ਸੰਬੰਧੀ, ਅਸੀਂ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਥਾਣਾ ਤਲਵੰਡੀ ਤੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਇਸ ਵਿਅਕਤੀ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਉਹਦੀ ਜਿਹੜਾ ਹੈਗਾ ਪੂਰੀ ਪੜਤਾਲ ਕਰਨ ਤੋਂ ਬਾਅਦ ਇਹ ਪਾਇਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਬਲਾਈਂਡ ਮਰਡਰ ਸੀਗਾ, ਜਿਹੜਾ ਕਿ ਇਹਦੇ ਨਾਲ ਕੁਝ ਬੰਦੇ ਜਿਹੜੇ ਹੈਗੇ ਆ ਇਹਨੂੰ ਆਪਣੇ ਨਾਲ ਲੈ ਗਏ ਸੀਗੇ, ਉਹਨਾਂ ਨੇ ਇਹਦਾ ਮਰਡਰ ਕਰਤਾ ਸੀ।
ਕੀ ਕਾਰਨ ਰੰਜਿਸ਼ ਹੈ?
ਇਹਦੇ ਵਿੱਚ ਇਹ ਜਿਹੜੇ ਚਾਰ ਵਿਅਕਤੀ ਹੈ, ਇਹਦੇ ਵਿੱਚ ਇੱਕ ਅਮਨ ਸਿੰਘ ਆਮਨਾ ਤੇ ਪੁੱਤਰ ਗੇਂਦਾ ਸਿੰਘ ਵਾਸੀ ਕੱਲੋ, ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਜੋਧਪੁਰ ਪਾਖਰ, ਮੰਨੂ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਜੋਧਪੁਰ ਪਾਖਰ ਤੇ ਇੱਕ ਇਹ ਲੇਡੀ ਹੈ ਜਿਹੜੀ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ, ਪਤਨੀ ਗੁਰਸੇਵਕ ਸਿੰਘ ਉਰਫ ਗੱਗੂ, ਪੁੱਤਰ ਮੇਜਰ ਸਿੰਘ ਵਾਸੀ ਕਲੋਨੀਆ ਭਾਗੀ ਪੱਤਰ ਪੱਤੀ ਭਾਗੀ ਬੰਦਰ। ਇਹ ਅਮਨਾ ਸਿੰਘ ਜਿਹੜਾ ਹੈਗਾ ਇਹ ਇਹਦਾ ਮ੍ਰਿਤਕ ਦਾ ਸਾਲਾ ਹੈ, ਜਿਹੜਾ ਇਹਨੂੰ ਉਸ ਦਿਨ ਨਾਲ ਲੈ ਕੇ ਗਿਆ ਸੀਗਾ।
ਕੀ ਰੰਜਿਸ਼, ਵਜ੍ਹਾ ਰੰਜਿਸ਼ ਕੀ ਹੈ ਸਰ? ਆਪਣੇ ਸਾਲੇ ਨੂੰ ਮਾਰਤਾ, ਘਰ ਵਾਲੇ ਵੀ ਪਿੱਛੇ ਇਨਵੋਲਵ ਸੀ, ਯਾਨੀ ਭੈਣ ਭਰਾਵਾਂ ਨੇ ਰਲ ਕੇ ਆਪਦੇ ਜਮਾਈ ਨੂੰ ਮਾਰਤਾ।
ਮੁੱਢਲੀ ਤਫਤੀਸ਼ 'ਚ ਇਹਦੇ 'ਚ ਇਹ ਸਾਹਮਣੇ ਆਇਆ ਵੀ ਇਹ ਜਿਹੜਾ ਗੁਰਸੇਵਕ ਸਿੰਘ ਉਰਫ ਗੱਗੂ ਹੈ, ਇਹਦੇ ਕੁਝ ਦਿਨ ਪਹਿਲਾਂ ਸੱਟਾਂ ਲੱਗੀਆਂ ਸੀਗੀਆਂ ਕਿਸੇ ਕਾਰਨ ਕਰਕੇ ਤੇ ਉਹਦੇ 'ਚ ਇਹਨਾਂ ਨੇ ਇੱਕ ਪੋਸਟ ਪਾਈ ਸੀਗੀ ਜਿਹਦੇ ਵਿੱਚ ਆਪਣੇ ਆਪ ਨੂੰ ਗਰੀਬ ਦੱਸਦੇ ਹੋਏ ਇਹਨਾਂ ਨੇ ਦਾਨੀ ਸੱਜਣਾ ਨੂੰ ਆਪਣਾ ਫੰਡ ਦੇਣ ਲਈ ਜਾਂ ਉਹਦੀ ਮਦਦ ਕਰਨ ਲਈ ਕਿਹਾ ਸੀਗਾ, ਜਿਹਦੇ ਬੇਸ ਤੇ ਜਿਹੜਾ ਮਤਲਬ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ ਦੇ ਘਰ ਦੇ ਵਿੱਚ ਕਰੀਬ 3 ਲੱਖ ਰੁਪਏ ਦੇ ਜਾਂ ਉਸ ਤੋਂ ਉੱਪਰ ਜਿਹੜੇ ਮਤਲਬ ਹੋਏ ਸੀਗੇ, ਜਮ੍ਹਾਂ ਹੋਏ ਸੀਗੇ ਪੈਸੇ। ਤੇ ਇਹ ਗੁਰਸੇਵਕ ਸਿੰਘ ਕਹਿੰਦਾ ਸੀਗਾ ਵੀ ਮੈਂ ਆਪਣੀ ਘਰ ਵਾਲੀ ਨੂੰ ਇਹ ਜਿੱਦ ਕਰਦਾ ਸੀ ਵੀ ਮੈਂ ਇਹ ਖਾਤਾ ਖੁਲਾ ਕੇ ਵੀ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਾਣੇ ਆ, ਜਿਹਨੂੰ ਦੇਖਦੇ ਹੋਏ ਜਿਹੜਾ ਹੈ ਇਹਨੇ ਮਨਪ੍ਰੀਤ ਕੌਰ ਨੇ ਆਪਣੇ ਭਰਾ ਆਮਨਾ ਸਿੰਘ ਤੇ ਉਸਦੇ ਇੱਕੋ ਸਾਲਾ ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ, ਜਿਹੜਾ ਆਮਨਾ ਇਹਦਾ ਸਾਲਾ ਹੈ, ਤੇ ਇੱਕ ਉਹਦਾ ਦੋਸਤ ਸੀਗਾ, ਇਹਨਾਂ ਨਾਲ ਰਲ ਕੇ ਤੇ ਆਪਸ 'ਚ ਸਾਜ਼ਬਾਜ਼ ਹੋ ਕੇ ਉਹਨੂੰ ਜਿਹੜਾ ਹੈਗਾ ਉਹਦਾ ਕਤਲ ਕਰਤਾ।
ਸਰ,
ਜਿਹੜੀ ਪਤਨੀ ਸੀ, ਪਤਨੀ ਦਾ ਪੂਰੇ ਇਨਵੋਲਵੇਸ਼ਨ ਸੀ, ਜਿਹੜੀ ਪਤਨੀ ਹੈ ਮਰਵਾਈ ਮੁੱਖ ਦੋਸ਼ੀ?
ਹਾਂ, 120 ਬੀ ਚ ਉਹਨੂੰ ਰੱਖਿਆ ਸੀ ਤੇ ਜਿਹੜੀ ਧਾਰਾ 120 ਬੀ ਦੇ ਵਿੱਚ ਆਂਦੀ ਹੈਗੀ ਆ, ਉਹਦੇ ਵਿੱਚ ਰੱਖਿਆ ਜਾਂਦਾ ਸੀ।
ਕਿਵੇਂ ਮਾਰਿਆ ਸਰ? ਕੋਈ ਬਰਾਮਦਗੀ ਹੋਈ ਹੈ? ਕੋਈ ਅਰੈਸਟ ਕੀਤੇ ਗਏ ਬੰਦੇ ਦੇ?
ਇਹਦੇ ਵਿੱਚ ਮੁੱਢਲੀ ਤਫਤੀਸ਼ 'ਚ ਪਤਾ ਲੱਗਿਆ ਇਹ ਇਹਨੂੰ ਇੱਥੋਂ ਚੜਾ ਕੇ ਜਿਹੜਾ ਭਾਗੀ ਬੰਦਰ ਤੋਂ ਜਿਹੜਾ ਲੈ ਗਏ ਆਪਣੇ ਨਾਲ, ਇੱਕੋ ਮੋਟਰਸਾਈਕਲ ਤੇ ਸੀਗੇ ਤੇ ਉੱਥੇ ਜਾ ਕੇ ਇਹਨਾਂ ਨੇ ਸ਼ਰਾਬ ਵਗੈਰਾ ਤੇ ਹੋਰ ਨਸ਼ਾ ਕੀਤਾ। ਨਸ਼ਾ ਕਰਨ ਤੋਂ ਬਾਅਦ ਉਹਨੂੰ ਕੱਲੋ ਵਾਲੀ ਨਹਿਰ ਜਿਹੜੀ ਥਾਣਾ ਮੌੜ ਦੇ ਵਿੱਚ ਪੈਂਦੀ ਆ, ਉੱਥੇ ਲਿਜਾ ਕੇ ਉਹਦਾ ਜਿਹੜਾ ਹੈਗਾ ਇਹਨਾਂ ਨੇ ਮਾਰ ਕੇ ਕਤਲ ਕਰਤਾ।
ਕਿਵੇਂ ਮਾਰਿਆ? ਗਲ ਘੋਟਿਆ ਜਾਂ ਕੋਈ ਤੇਜ਼ ਹਥਿਆਰਾਂ ਨਾਲ ਮਾਰਿਆ ਸਰ, ਇਸ ਤਰ੍ਹਾਂ ਦੀ ਕੋਈ
ਹਾਂ, ਉਹਦੇ ਵਿੱਚ ਉਹਦੀ ਗਰਦਨ ਤੇ ਜਿਹੜੇ ਹੈਗੇ ਆ ਮੈਡੀਕਲ ਰਿਪੋਰਟ ਦੇ ਅਨੁਸਾਰ ਤੇਜ਼ ਧਾਰ ਹਥਿਆਰ ਦੀ ਸੱਟ ਹੈਗੀ ਆ, ਉਹ ਵੀ ਅਸੀਂ ਜਿਹੜਾ ਹੈਗਾ ਬਰਾਮਦ ਕਰ ਰਹੇ ਹਾਂ।
ਕਿੰਨੇ ਲੋਕਾਂ ਦੀ ਗ੍ਰਿਫਤਾਰੀ ਕੀਤੀ ਹੈ ਹੁਣ ਤੱਕ?
ਇਹਦੇ ਵਿੱਚ ਅਸੀਂ ਹਾਲ ਦੀ ਘੜੀ ਤਿੰਨ ਵਿਅਕਤੀ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਆ ਤੇ ਜਿਹਦੇ ਵਿੱਚ ਸੁਖਪ੍ਰੀਤ ਸਿੰਘ ਤੇ ਮੰਨੂ ਸਿੰਘ ਤੇ ਮਨਪ੍ਰੀਤ ਕੌਰ, ਇਹਨਾਂ ਨੂੰ ਅਰੈਸਟ ਕਰ ਲਿਆ। ਅਮਨੇ ਦੀ ਗ੍ਰਿਫਤਾਰੀ ਹਾਲੇ ਬਾਕੀ ਹੈ, ਉਹਨੂੰ ਵੀ ਸਾਨੂੰ ਉਮੀਦ ਹੈ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹਦਾ ਮਤਲਬ ਜਿਹੜੇ ਦਾਨੀ ਸੱਜਣਾ ਨੇ ਮਾਇਆ ਦਿੱਤੀ, ਉਹੀ ਮਤਲਬ ਮੁੱਖ ਵਜ੍ਹਾ ਕਤਲ ਦਾ ਬਣਦੇ ਬਣੇ?
ਹਾਂ, ਜਿਹੜੇ ਉਹ ਪੈਸੇ ਇਕੱਠੇ ਹੋਏ ਸੀਗੇ, ਉਹਦੇ 'ਚ ਇਹ ਦੋਨਾਂ ਦੇ ਮਨ 'ਚ ਲਾਲਚ ਆ ਗਿਆ। ਮਨਪ੍ਰੀਤ ਕੌਰ ਦੇ ਮਨ 'ਚ ਆਪਣਾ ਲਾਲਚ ਸੀਗਾ ਵੀ ਮੇਰੇ ਕੋਲ ਰਹਿਣ ਪੈਸੇ ਤੇ ਮੈਂ ਆਪਣੇ ਹਿਸਾਬ ਨਾਲ ਖਰਚਾਂ, ਤੇ ਗੁਰਸੇਵਕ ਸਿੰਘ ਦੇ ਮਨ 'ਚ ਇਹ ਲਾਲਚ ਆ ਗਿਆ ਵੀ ਮੈਨੂੰ ਪੈਸੇ ਆਏ ਆ ਤੇ ਵੀ ਮੈਂ ਆਪਣੇ ਹਿਸਾਬ ਨਾਲ
ਗੁਰਸੇਵਕ ਸਿੰਘ ਦਾ ਐਕਸੀਡੈਂਟ ਹੋ ਗਿਆ ਸਰ ਉਹ?
ਹਾਂ, ਗੁਰਸੇਵਕ ਸਿੰਘ ਦੇ ਕੁਝ ਦੇਰ ਪਹਿਲਾਂ ਸੱਟਾਂ ਲੱਗੀਆਂ ਸੀ, ਉਹ ਅਸੀਂ ਪੜਤਾਲ ਕਰ ਰਹੇ ਹਾਂ ਵੀ ਉਹ ਸੱਟਾਂ ਕਿਵੇਂ ਲੱਗੀਆਂ ਸੀਗੀਆਂ, ਉਹਦੀ ਪੜਤਾਲ ਕਰ ਰਹੇ ਹਾਂ ਅਸੀਂ।
ਨਾਂ ਤੁਹਾਡਾ?
ਮੇਰਾ ਨਾਮ ਬਾਈ ਪੰਚਾਇਤ ਮੈਂਬਰ ਗੁਰਪ੍ਰੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਭਾਗੀ ਬੰਦਰ ਹੈ ਜੀ।
ਕੀ ਮਸਲਾ ਤੁਹਾਡੇ ਪਿੰਡ ਤੋਂ ਡੈੱਡ ਬੋਡੀ ਮਿਲੀ ਹੈ, ਲੱਗਦਾ ਵੀ ਕਤਲ ਕਰਿਆ ਜਾਂ ਕੀ ਮਸਲਾ?
ਇਹ ਨਾ ਸਾਡੇ ਪਿੰਡੋਂ ਮੁੰਡਾ ਸੀਗਾ, ਇਹਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਜੀ।
ਕੀ ਨਾਂ ਸੀ ਉਹਦਾ?
ਉਹਨਾਂ ਨੂੰ ਗੱਗੂ ਗੱਗੂ ਪੈ ਜਾਂਦੇ ਪਿੰਡ ਚੋਂ ਜੀ, ਪੱਕਾ ਨਾਂ ਉਹਦਾ ਨਾਮ ਮਤਲਬ ਗੁਰਸੇਵਕ ਸਿੰਘ ਸੀਗਾ ਜੀ।
ਹਾਂ, ਕੀ ਕੰਮ ਕਰਦਾ ਸੀ?
ਉਹ ਦਿਹਾੜੀ ਦੂੜੀ ਕਰਦਾ ਸੀਗਾ ਮੁੰਡਾ ਜੀ। ਐਕਸੀਡੈਂਟ ਹੋ ਗਿਆ ਸੀ ਉਹਦਾ, ਉਹਦਾ ਨਾ ਜੀ ਸੰਸਥਾ ਨੇ ਰਲ ਕੇ ਵਧੀਆ ਇਲਾਜ ਲੂਜ ਕਰਾਤਾ ਸੀਗਾ ਉਹਦਾ, ਸੈੱਟ ਹੋ ਗਿਆ ਸੀਗਾ ਜੀ। ਤੇ ਹੁਣ ਆਹ 8 ਤਰੀਕ ਤੋਂ ਲੈ ਕੇ ਜੀ ਉਹ ਲਾਪਤਾ ਹੋ ਗਿਆ ਸੀਗਾ ਜੀ। ਸਾਨੂੰ ਐ ਜੀ ਮਤਲਬ ਵੀ ਲਾਪਤਾ ਹੋ ਗਿਆ, ਉਹਦੀ ਪੜਤਾਲ ਪੜਤੂਲ ਕਰਦਿਆਂ ਨੂੰ ਜੀ ਸਾਨੂੰ ਜੀ ਉਹਦੀ ਕੱਲ ਸਾਨੂੰ ਡੈੱਡ ਬੋਡੀ ਮਿਲ ਗਈ ਜੀ ਉਹਦੀ, 8 ਤਰੀਕ ਤੋਂ ਲੈ ਕੇ ਜੀ। ਤੇ ਡੈੱਡ ਬੋਡੀ ਮਿਲ ਗਈ ਸਾਨੂੰ ਜੀ, ਤੇ ਸਾਨੂੰ ਸ਼ੱਕ ਮੰਨ ਲਓ ਇਹਦੇ ਸਾਲਿਆਂ ਤੇ ਸੀਗਾ ਜੀ। ਉਹਦੇ ਸਾਲੇ ਤੋਂ ਜਦੋਂ ਅਸੀਂ ਮਤਲਬ ਪੁਲਿਸ ਕੋਲੇ ਗੱਲ ਕਰੀ, ਉਹਦੇ ਪੁਲਿਸ ਨੇ ਮੰਨ ਲਾ ਉਹਨੂੰ ਚੱਕ ਲਿਆਂਦਾ ਸੀਗਾ ਜੀ। ਤੇ ਪੁਲਿਸ ਨੇ ਵਧੀਆ ਸਾਡੀ ਗੱਲਬਾਤ ਸੁਣ ਕੇ, ਕੀ ਨਾਮ ਉਹਦਾ ਸਿੱਖ ਦਾ, ਯਾਦਵਿੰਦਰ ਸਿੰਘ ਜੀ, ਯਾਦਵਿੰਦਰ ਸਿੰਘ ਨੇ ਸਾਡੀ ਵਧੀਆ ਗੱਲ ਸੁਣੀ ਜੀ। ਉਹਨੇ ਮੰਨ ਲਾ ਸਾਨੂੰ ਕਲੀਅਰ ਵਧੀਆ ਸਾਨੂੰ ਉਹ ਦਵਾਇਆ ਜੀ।
ਮਤਲਬ ਕਤਲ ਕਰਿਆ ਸਾਲਿਆਂ ਨੇ?
ਹਾਂਜੀ।
ਕਤਲ ਕਰਿਆ ਹੁਣ?
ਹਾਂਜੀ।
ਤੇ ਕੀ ਉਹ ਕਿਉਂ ਕਰਿਆ ਫਿਰ?
ਇਹਦਾ ਨਹੀਂ ਪਤਾ ਜੀ, ਉਹਦਾ ਵੀ ਮੰਨ ਲਾ ਕਨਫਰਮ ਹੋ ਜੂ ਪੱਕਾ, ਨੂੰ ਮੈਂ ਐ ਹੋ ਗਿਆ ਵੀ ਮੰਨ ਲਾ ਉਹਨਾਂ ਨੇ ਕਰਿਆ ਜੀ।
ਕਰਿਆ ਜੀ, ਕਨਫਰਮ ਹੋ ਗਿਆ।
ਸਾਨੂੰ ਜਿਹੜਾ ਸਾਨੂੰ ਸ਼ੱਕ ਸੀਗਾ, ਸਾਡਾ ਯਕੀਨ ਚ ਬਦਲ ਗਿਆ ਜੀ।
8 ਦਿਨ ਲਾਪਤਾ, ਲਾਸ਼ ਕਿੱਥੇ ਸੁੱਟੀ ਸੀ ਇਹਨਾਂ ਨੇ?
ਉਹਦੇ ਸਾਨੂੰ ਤਾਂ ਹਸਪਤਾਲ ਚੋਂ ਮਿਲੀ ਹੈ ਜੀ, ਕਾਰਵਾਈ ਚੱਲੀ ਜਾਂਦੀ ਹੈ, ਮਤਲਬ ਸਾਨੂੰ ਪੁਲਿਸ ਵਧੀਆ ਸਾਥ ਦੇ ਰਹੀ ਹੈ ਸਾਨੂੰ ਜੀ।
ਕੋਈ ਕੈਮਰੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਆਈ ਸੀਗੀ ਜੀ।
ਅੱਛਾ, ਕਿੱਥੋਂ ਦੀ ਸੀ ਉਹ?
ਉਹ ਆਪਣੇ ਪਿੰਡ ਦੀ ਸੀਗੀ ਜੀ।
ਅੱਛਾ, ਉਹ ਨਾਲ ਲਈ ਅੱਛਾ।
ਉੱਥੋਂ ਲੈ ਕੇ ਗਏ ਸੀਗੇ ਜੀ। ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ ਪੁਲਿਸ ਤੋਂ?
ਮੰਗ ਤਾਂ ਇਨਸਾਫ ਦੀ ਹੈ ਜੀ, ਸਾਨੂੰ ਪੁਲਿਸ ਵਧੀਆ ਦੇਈ ਜਾਂਦੀ ਹੈ, ਸਾਨੂੰ ਯਕੀਨ ਹੈ ਸਾਨੂੰ। ਹਾਂਜੀ, ਕੋਈ ਸਾਨੂੰ ਬੜਾ ਹੀ ਨਹੀਂ ਕਰਨ ਦੀ ਲੋੜ ਨਹੀਂ।
ਇਹਦੇ ਮਰਨ ਵਾਲੇ ਦੇ ਕਿੰਨੇ?
ਇਹਦੀਆਂ ਦੋ ਗੁੱਡੀਆਂ ਜੀ। ਹਾਂਜੀ।
ਉਹਨਾਂ ਨੇ ਮਤਲਬ ਅਰਦਾਸ ਕਰਕੇ ਮਤਲਬ ਲੋਕਾਂ ਦੇ ਸਾਹਮਣੇ ਉਹ ਸਮਾਜ ਸੇਵੀਆਂ ਕੋਲੋਂ ਮਦਦ ਮੰਗੀ?
ਹਾਂਜੀ, ਮਦਦ ਮੰਗੀ ਸੀ, ਉਹ ਵਧੀਆ ਹੋ ਗਿਆ ਸੀ ਹੱਲ ਜੀ, ਘਰੇ ਆ ਗਿਆ ਸੀਗਾ ਜੀ ਉਹ।
ਅੱਛਾ।
ਹਾਂਜੀ।
ਤੇ ਕੱਲ ਧਰਨਾ ਵੀ ਲਾਇਆ ਸੀ ਕੋਈ?
ਨਹੀਂ ਜੀ, ਕੋਈ ਧਰਨੇ ਦੀ ਲੋੜ ਹੀ ਨਹੀਂ ਪਈ ਸਾਨੂੰ ਜੀ। ਵਧੀਆ ਸਾਡੀ ਪੁਲਿਸ ਨੇ ਗੱਲਬਾਤ ਸੁਣੀ ਹੈ ਸਾਡੀ ਜੀ, ਕੋਈ ਐਵੇਂ ਕਹਿ ਦੇ ਆਪਾਂ ਜੀ, ਸਾਡੀ ਵਧੀਆ ਨੇੜੇ ਹੋ ਕੇ ਗੱਲ ਸੁਣੀ ਹੈ ਉਹਨਾਂ ਨੇ, ਸਾਨੂੰ ਕੋਈ ਲੋੜ ਹੀ ਨਹੀਂ ਪਈ ਜੀ ਕੋਈ।